ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal Kaur Jawanda vlogs channel 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀ ਜੀ, ਤੇ ਮੈਂ ਇੱਧਰ ਕੱਢ ਰਹੀ ਸੀ ਸੂਟ ਨਾ, ਛਾਪ ਰਹੀ ਸੀ ਜੀ। ਤੇ ਮੈਂ ਸੂਟ ਛਾਪਣ ਲੱਗ ਰਹੀ ਸੀਗੀ ਤੇ ਮੈਂ ਮੰਮਾ ਜੀ ਨੂੰ ਸੂਟ ਛਾਪ ਕੇ ਦੇ ਰਹੀ ਸੀਗੀ। ਇਸ ਤੋਂ ਬਾਅਦ ਮੰਮਾ ਜੀ ਕੱਢਣਗੇ ਤੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ ਜਦੋਂ ਇਹ ਪੂਰਾ ਸੂਟ ਰੈਡੀ ਹੋ ਗਿਆ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਜਦੋਂ ਇਹ ਰੈਡੀ ਹੋ ਗਏ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦਾ ਬਣਿਆਗਾ। ਪੇ ਵਾਲੀ ਵੇਲ ਪਾ ਰਹੇ ਹਾਂਗੇ। ਦੂਜਾ ਕਲਰ ਕਿੱਥੇ ਹੈਗਾ ਸੂਟ ਦਾ? ਦੂਜਾ ਕਲਰ ਇਹ ਹੈ, ਇਹ ਵਾਲਾ ਜੀ, ਪੀਚ ਜਿਹਾ ਇਹ ਹੈ ਨਾ, ਹਨਾ ਪ੍ਰੀਤ?
ਪੀਚ ਹੈ।
ਪੀਚ ਆ ਇਹ। ਇਹ 'ਚ ਥੋੜਾ ਜਿਹਾ ਉਹ ਲੱਗਦਾ ਪੀਚ ਹੈਗਾ। ਆਹ ਆ ਗਿਆ ਜੀ ਯੈਲੋ। ਇਹਦਾ ਰੰਗ ਥੋੜਾ ਜਿਹਾ ਨਾ ਉਹ ਲੱਗਦਾ ਗਾ ਖਿੜਮਾ ਜਿਹਾ। ਇੱਧਰ ਆ ਸਹੀ ਆਉਂਦਾ।
ਘੇਰਾ ਬਣਾਉਣਾ, ਘੇਰੇ ਦਾ ਡਿਜ਼ਾਈਨ।
ਘੇਰੇ ਦਾ ਡਿਜ਼ਾਈਨ ਦੇਖ ਲਾ ਕਿਵੇਂ ਲੱਗਦਾ, ਕਿ ਵੀ ਉਹੀ ਰੱਖਣਾ ਕੱਲਾ। ਆ ਦੇਖੋ ਜੀ, ਸੂਟ ਛਾਪਿਆ ਪ੍ਰੀਤਪਾਲ ਨੇ, ਤੁਹਾਨੂੰ ਦਿਖਾਉਣੇ ਆਂਗੇ। ਇਹਦਾ ਬਹੁਤ ਜ਼ਿਆਦਾ ਟ੍ਰੈਂਡ ਹੋ ਰਿਹਾ ਜੀ ਸੂਟਾਂ ਦਾ। ਸੂਈ ਧਾਗੇ ਦੀ ਕਢਾਈ ਨਾਲ ਕਰਾਂਗੇ ਜੀ ਆਪਾਂ ਇਹਨੂੰ ਤਿਆਰ। ਧਾਗੇ ਵੀ ਤੁਹਾਨੂੰ ਦਿਖਾਉਣੇ ਆਂਗੇ ਆਪਾਂ ਨੇ ਵੀ ਕਿਹੜੇ ਲਾਉਣੇ ਨੇ। ਕੁਛ ਤਾਂ ਪਏ ਨੇ, ਕੁਛ ਲਿਆ ਕੇ ਆਉਣੇ ਨੇ ਆਪਾਂ ਨੇ। ਕਿਹੜੇ ਕਿਹੜੇ ਚੱਲਣਗੇ। ਨਾਭੀ ਜੀ ਮਿਲੂਗਾ ਮੈਨੂੰ ਲੱਗਦਾ ਆਪਣੇ ਲਵੇ ਤਾਂ ਇੱਕ, ਹਨਾ? ਲੈ ਕੇ ਆਉਣੇ ਪੈਣਗੇ, ਸਵੇਰੇ ਲੈ ਕੇ ਜਾਊਂਗੀ ਸ਼ਮੀਤ ਨੂੰ। ਗਰੀਨ ਕਿਹੜਾ ਪਾਵਾਂਗੇ?
ਗੂੜਾ ਗ੍ਰੀਨ ਪਾਵਾਂਗੇ।
ਆਹ ਆਹੀ ਆ, ਗੂੜਾ ਗਰੀਨ ਇਹੀ ਆ। ਇਹ ਆ ਵੀ ਪਊਗਾ ਇਹ 'ਚ ਨਾਭੀ ਜਾ।
ਨਾਭੀ ਦੇ ਫੁੱਲ ਬਣਨੇ।
ਇਹ ਨਾਭੀ ਵੀ ਨਹੀਂ ਹੈਗਾ, ਲਾਲ ਜਿਹਾ ਵੀ ਨਹੀਂ ਹੈਗਾ।
ਲਾਲ ਹੈ, ਡਾਰਕ।
ਡਾਰਕ ਲਾਲ ਜਿਹਾ।
ਘੇਰੇ ਤਾਂ ਨਹੀਂ ਬਣਾਉਣਾ?
ਘੇਰੇ ਤੇ ਬਣਾਉਣਾਗਾ, ਬਣਾ ਲੈਂਦੇ ਹਨਾ।
ਜੇ ਤਾਂ ਬਣਾਉਣਾ ਫਿਰ ਤਾਂ ਬਣਾ ਲੈਂਦੇ, ਜੇ ਸਾਈਡਾਂ ਤੇ ਰੱਖਣਾ ਕੱਲਾ ਸਾਈਡਾਂ ਤੇ ਠੀਕ ਹੈ। ਘੇਰੇ ਦੇ ਨਹੀਂ ਸੋਹਣਾ ਲੱਗਣਾ ਮੈਨੂੰ।
ਬਸ ਸਾਈਡਾਂ ਤੇ ਠੀਕ ਆ। ਇਹਨਾਂ 'ਚ ਮੈਲ ਤਾਂ ਹੁੰਦੀ ਨਹੀਂ ਹੈਗੀ।
ਹਵਾ ਬਾਹਲੀ ਚੱਲਦੀ ਆ।
ਸਵੇਰੇ ਧੋਣੇ ਤੀ ਕੱਪੜੇ।
ਸਵੇਰੇ ਮੈਂ ਕਣਕ ਧੋਣ ਲੱਗ ਗਈ, ਫਿਰ ਕਣਕ ਰਹਿੰਦੀ ਸੀ। ਜੇ ਮੈਂ ਕੱਪੜੇ ਧੋਣ ਲੱਗ ਜਾਂਦੀ, ਕਣਕ ਦਾ ਕੰਮ ਬਾਹਲਾ ਵੱਡਾ ਸੀ। ਕੱਪੜੇ ਤਾਂ ਚੱਲ ਹੁਣ ਧੋ ਕੇ ਸੁੱਕਣੇ ਪਾਏ ਜਾਣਗੇ। ਇਹਦਾ ਕੀ ਪਤਾ ਹੈਗਾ ਹਨੇਰੀ ਹਨੂਰੀ ਦਾ। ਕੱਲ੍ਹ ਉੱਥੇ ਬਾਹਲੇ ਖੰਭੇ ਤੋੜੇ ਨੇ ਲੱਗ ਸੀ। ਪਾਪਾ ਕਹਿੰਦੇ ਉੱਥੇ ਬੁਰਾ ਹਾਲ ਹੈ, ਮੰਡੀਆਂ ਵਾਲੇ ਚ ਕਹਿੰਦਾ ਤੰਬੂ ਤੁੰਬੂ ਸਭ ਚੱਕ ਕੇ ਲੈ ਗਏ।
ਦੱਸਿਆ ਸੀ ਸਵੇਰੇ।
ਹੈਂ?
ਦੱਸਿਆ ਸੀਗਾ ਪਾਪੇ ਨੇ ਸਵੇਰੇ।
ਤਾਰਾਂ ਪਾਣੀ ਕੱਢ ਲਈ ਪਹਿਲਾਂ। ਧੋ ਕੇ ਸੁੱਕਣੇ ਪਾ ਦਾਂਗੇ, ਸੁੱਕ ਜਾਣਗੇ, ਅੰਦਰ ਪਾ ਦਾਂਗੇ।
ਅੱਜ ਤਾਂ ਬਾਹਲੀ ਮਾੜੀ ਹੋਈ ਨਾ।
ਚਲੋ ਜੀ, aunty ਜੀ ਦੀ ਸਕੂਟਰੀ ਦਾ ਤੇਲ ਮੁੱਕ ਗਿਆ ਸੀਗਾ ਤੇ ਸੁਖਵੀਰ ਮਾਸੀ ਕੋਲੇ ਪਹਿਲਾਂ ਬੋਤਲ ਲਿਆਂਦੀ ਹੋਈ ਸੀਗੀ, ਇਹਨਾਂ ਨੇ ਭਰਾ ਕੇ ਰੱਖੀ ਹੋਈ ਸੀਗੀ ਤੇ ਫਿਰ ਇੱਥੋਂ ਸਰ ਗਿਆ ਸੀਗਾ, ਫਿਰ ਇਹਨਾਂ ਤੋਂ ਬੋਤਲ ਲੈ ਲਈ ਸੀਗੀ ਤੇਲ ਦੀ।
ਪਹਿਲਾਂ ਵੀ ਦਿੱਤੀ ਹੋਈ ਲੈਤੀ ਹੋਈ ਹੁੰਦੀ, ਫਿਰ ਅੱਜ ਕਿੱਥੋਂ ਮਿਲਦੀ ਮੈਨੂੰ?
ਧੱਕੇ ਨਾਲ ਲੈ ਜਾਂਦੇ।
ਨਾ ਨਹੀਂ, ਐ ਨਹੀਂ ਹੈਗਾ ਹਨਾ।
ਨਹੀਂ, ਧੱਕਾ ਚੱਲਦਾ ਹੈ।
ਟਾਈਮ ਦੇਣ ਦਾ ਬਣਿਆ।
ਹੋਰ ਤਾਂ ਬਣਿਆ ਹੈ ਦੀਦੀ, ਇਹ ਤਾਂ ਫਿਰ ਹੁਣ ਉਹੀ ਤਾਂ ਗੱਲ ਹੈ।
ਗੁਆਂਢੀ ਕਾਹਦੇ ਵਾਸਤੇ ਹੁੰਦੇ ਨੇ?
ਸਕੂਟਰੀ ਰੱਖਦੇ ਆ।
ਠੀਕ ਹੈ।
ਕਈ ਵਾਰ ਆਏ ਨਾ ਮੀਟਰ ਨਹੀਂ ਚੱਲਦਾ, ਪਤਾ ਨਹੀਂ ਲੱਗਦਾ ਵੀ ਤੇਲ
ਹਾਂ, ਮੇਰਾ ਵੀ ਨਹੀਂ ਚੱਲਦਾ ਮੀਟਰ, ਮੀਟਰ ਚੱਲਣ ਕਰਕੇ ਧੋਖਾ ਖਾਂਦੇ ਆਪਾਂ।
ਉਹ ਤਾਂ ਹੀ ਤਾਂ ਫਿਰ ਆਪਾਂ ਧੋਖਾ ਖਾਂਦੇ ਆਂਗੇ, ਫਿਰ ਤੇਲ ਦਾ ਨਹੀਂ ਪਤਾ ਲੱਗਦਾ।
ਪਿਛਲੇ ਟਾਇਰ ਤੇ ਹਵਾ ਵੀ ਨਹੀਂ ਹੈਗੀ, ਪਤਾ ਨਹੀਂ ਲੱਗਦਾ, ਤਾਂ ਹੀ ਲੱਗੀ ਫਿਰਦੀ ਹੈ। ਵਿਚਾਰੀ ਦਾ ਟਾਇਰ ਪਵਾਉਣ ਵਾਲਾ ਹੋ ਰਿਹਾ ਪਿਛਲਾ, ਹਵਾ ਪੰਪ ਨਾਲ ਪਾ
ਇਹ ਤੁਹਾਨੂੰ ਬਸ ਨੇੜੇ ਕਰਕੇ ਸਰ ਜਾਂਦਾ ਹੈ ਵੀ ਇੱਥੇ ਨੇੜੇ, ਇੱਥੇ ਤੱਕ ਹੀ ਜਾਣਾ ਹੁੰਦਾ। ਜੇ ਬਾਹਰ ਜਾਣਾ ਹੋਵੇ ਫਿਰ ਸਾਰਾ ਕੁਝ ਇਹਦਾ ਨੇੜੇ ਹੀ ਰੱਖੋ।
ਨਾ ਨਾ, ਪਵਾਵਾਂਗੇ ਟਾਇਰ ਦੀਦੀ, ਹੁਣੇ ਹੋਇਆ ਟਾਇਰ ਦਾ ਖਰਾਬ ਵੈਸੇ। ਹੁਣੇ ਨਿਕਲਣ ਲੱਗੀ ਇਹਦੀ ਹਵਾ, ਪਹਿਲਾਂ ਨਿਕਲੀ। ਐਵੇਂ ਚੱਲ ਚੱਲ, ਮੈਂ ਕਿਹਾ ਆ ਜਾ ਪੁੱਤ, ਲੈ ਕਰ ਸਟਾਰਟ। ਮੈਂ ਕਹਿੰਦਾ ਤਾਂ ਮੈਨੂੰ ਬਾਹਲਾ ਸੁੱਖ ਹੈਗਾ।
ਇਹ ਤੋਂ ਹੀ ਹੋ ਜਾਂਦੀ ਹੈਗੀ ਇੱਥੋਂ।
ਇਹ ਵਾਈਫਾਈ ਹੋ ਗਈ।
ਬਾਹਰ ਹੈ ਨਾ।
ਇਹ ਵਧੀਆ ਚਲਾ ਲੈਂਦੇ ਮੈਂ।
ਮੈਂ ਕਿਹਾ ਤਾਂ ਬਾਹਲੀ ਵਧੀਆ ਚਲਾਉਂਦੀ ਦੀਦੀ, ਮੈਂ ਕਿਹਾ ਤਾਂ ਮੈਨੂੰ ਬਾਹਲਾ ਸੁੱਖ ਹੈਗਾ। ਮੈਨੂੰ ਤਾਂ ਬਾਜ਼ਾਰ 'ਚ ਭੀੜ ਭੂੜ ਤੋਂ ਬਹੁਤ ਡਰ ਲੱਗਦਾ ਹੈਗਾ। ਮੈਂ ਕਿਹਾ ਆਰਾਮ ਨਾਲ ਪੂਰੀ ਭੀੜ ਵਿੱਚ ਨਹੀਂ ਲੱਗੀ ਹੁੰਦੀ।
ਮੈਂ ਤਾਂ ਆਪ ਡਰਦੀ ਹਾਂ।
ਆਹ ਖੁੱਲੀ ਵੀ ਇੱਧਰੋਂ।
ਭੀੜ ਚੋਂ ਤਾਂ।
ਹੁਣ ਇਹਦੇ ਕਰਕੇ ਤਾਂ ਆਨਲਾਈਨ ਦਾ ਕੰਮ ਸ਼ੁਰੂ ਕਰ ਲਿਆ, ਡੇਲੀ ਤਾਂ ਸੁਨਾਮ ਜਾਣਾ ਪੈਂਦਾ। ਕਦੇ ਦੁਪੱਟੇ ਡਾਈ ਕਰਾ ਲਿਆ, ਕਦੇ ਲੈਂਸ ਲਿਆ, ਕਦੇ ਕੁਝ ਫੜ ਲਿਆ, ਕਦੇ ਕੁਝ ਫੜ ਲਿਆ।
ਨਾਲੇ ਸੁੱਖ ਹੀ ਹੈ, ਜੇ ਬੱਚੇ ਨੂੰ ਕੋਈ ਚੀਜ਼ ਆਉਂਦੀ ਹੈ ਤਾਂ ਫਾਇਦਾ ਹੀ ਹੈ।
ਉਹੀ ਤਾਂ ਹੈ।
ਉਹਨਾਂ ਦਾ ਕੋਈ ਨੁਕਸਾਨ ਹੈ ਕੋਈ।
ਹਵਾ ਹਵਾ ਕਿੰਨੀ ਕੁ ਘੱਟ ਹੈ?
ਹੁਣ ਹਵਾ ਤਾਂ ਨਹੀਂ ਅਸੀਂ ਪਾਉਣ ਲੱਗੇ।
ਪੰਪ ਹੈ ਨਹੀਂ ਆ ਸੁਖਵੀਰ, ਪਾ ਦੇ ਹਵਾ ਵੀ। ਸੁਖਵੀਰ, ਹਵਾ ਪਾ ਦੇ ਪਿਛਲੇ ਟਾਇਰ 'ਚ।
ਪਹਿਲਾਂ ਬੈਠ ਕੇ ਤੇ ਦੇਖ।
ਐ ਤਾਂ ਵਗ ਜੂਗੀ, ਨੇੜੇ ਤਾਂ ਜਾਣਾ, ਕਿਹੜਾ ਬਾਹਲੀ ਦੂਰ ਜਾਣਾ।
ਹੈਗਾ ਪੰਪ?
ਹੁਣ ਹਵਾ ਹੀ ਪਾ ਕੇ
ਪਹਿਲਾਂ ਤੇਲ ਪਾ ਕੇ
ਹੁਣ ਹਵਾ ਪਾਈਏ।
ਸਹੀ ਗੱਲ, ਜੁੱਸੇ 'ਚ ਵੀ ਸੋਹਣੇ, ਜੁੱਸੇ 'ਚ ਵੀ ਸੋਹਣੇ ਲੱਗਦੇ ਆ।
ਸੰਦਾ ਪੰਪ ਦੇ ਦੇਗੀ, ਉਹ ਕਰੀ ਗੱਲ ਕਰ।
ਸਟੀਲ ਦੇ ਮੱਕੀ ਵਾਲੇ ਭਰ
ਪਤਾ ਕੀ ਹੈ, ਹੁਣ ਐ ਕਰੋ ਨਾ, ਸਹੀ ਗੱਲ ਕਹੀ।
ਕੱਪੜੇ ਲੈਣ ਵਗ ਜੂ, ਕਹੂਗਾ ਪਾਣੀ ਸਟੀਲ ਦੇ ਮੱਕੀ ਵਾਲੇ ਪੰਪ ਭਰ ਕੇ ਭੇਜ ਦੇ, ਫੋਟੋ ਉਹਦੀ ਕਹਿੰਦੇ ਨੇ ਹਾਂ ਲੈਣਾ।
ਨਾਲੇ ਮਾਂ ਪਿਓ ਸੁਖੀ ਆਪਣੇ ਪਿੱਛੇ ਹਨਾ, ਜਦੋਂ ਬਹੁਤ ਫਰਕ
ਹਾਂ, ਸੁੱਖੀ ਹੋਰ ਜਦੋਂ ਉਹਨਾਂ ਨੂੰ ਐ ਹੁੰਦਾ ਹੈ ਨਾ ਵੀ ਗਾਹਾਂ ਚਲੋ ਵਧੀਆ ਪਰਿਵਾਰ ਹੈ, ਜਦ ਬੱਚੇ ਖੁਸ਼ ਨੇ ਆਪਣੇ ਘਰੇ, ਬਹੁਤ ਫਰਕ ਪੈਂਦਾ ਇਹ ਚੀਜ਼ ਦਾ।
ਸਾਡਾ ਧੀ। ਇੰਦਾ ਫਰਕ ਵੀ ਤੇ
ਮੈਂ ਉਹਨਾਂ ਆਖਿਆ, ਮੈਂ ਕਿਹਾ ਵੀ ਤੇ ਭਰਜਾਈ ਕਹਿੰਦੀ ਆ ਵੀ ਉਹ ਕਰਦੀ ਆ ਵੀ ਦੇਖਾਂ ਕਿਉਂ ਸਾਰੇ ਪਤੰਦੇ ਇੱਕ।
ਟੇਢੀ ਬਣਾ ਲਓ ਪੁੱਤ, ਉਹਨੂੰ ਆ ਜਾਂਦੇ ਆਂਟੀ ਨੂੰ।
ਕਹਿੰਦਾ ਉਹਨੂੰ ਐ ਕਹਿੰਦੇ ਵੀ ਸਫੈਦੇ ਲਾਉਂਗਾ ਤੁਰ ਤੱਕ, ਕੋਈ ਨਾ ਤੇਰੇ ਵਾਸਤੇ ਤਾਂ ਕਰੇ ਦੀ।
ਅੱਛਾ, ਸਫੇਦੇ ਤੇ ਉਰੇ
ਨਹੀਂ, ਸਫੈਦੇ ਦੀ ਕਿਤੇ ਕਿਹੜੀ ਤੇਰੀ ਛਾਂ ਹੋਊਗੀ, ਉਹਨੂੰ ਪੁੱਛੇ।
ਹੈ ਦੀਦੀ, ਆਹ ਕੀ ਦਾ ਹੀ
ਕਹਿੰਦਾ ਕੋਈ ਨਾ ਤਾਂ ਫਰਕ ਪਿਆ।
ਉਹ ਤਾਂ ਉੱਪਰ ਜਾ ਕੇ ਐਂ ਤਾਂ ਉਹ ਹੋ ਜਾਂਦਾ ਨਾ, ਛਾਂ ਨਹੀਂ ਹੁੰਦੀ।
ਹੈ ਇੱਕ ਹੀ ਹੈ ਦੀਦੀ, ਆ ਮੂਰੇ ਵਾਲਾ ਵਾਹਣ ਕਿਹਦਾ ਗਿਆ?
ਸਾਡਾ
ਆਹ ਇਹਨਾਂ ਦਾ ਹੀ ਹੈ, ਗੁਆਂਢੀਆਂ ਦਾ।
ਇਹਨਾਂ ਦਾ ਇਹ ਤੁਹਾਡਾ ਹੈਗਾ ਫਿਰ ਤੁਸੀਂ ਹੁਣ ਘਰ ਤੁਸੀਂ ਇੱਥੇ ਪਾਉਂਦੇ ਤਾਂ ਅੱਛਾ ਨਹੀਂ
ਨਾ ਸਾਡਾ ਇੱਧਰ ਵੀ ਇੱਥੇ ਖਰਚਾ ਜ਼ਿਆਦਾ ਆ।
ਪਤਾ ਇੱਥੇ ਭਰਤ ਭੁਰਤ ਵੀ ਬਾਹਰ ਪਾਉਣੀ ਪਊ।
ਫਿਰ ਉੱਥੇ ਪਰਤ ਪਈ ਹੋਈ ਹੈ ਵੀ
ਉੱਥੇ ਤਾਂ ਫਿਰ ਥੋੜੀ ਪਊਗੀ,
ਫਿਰ ਵੀ ਫਰਕ ਹੈ ਉੱਥੇ ਤਾਂ, ਇਹਨਾਂ ਨੇ ਬਹੁਤ ਵਾਰ ਉਹ ਕਰਿਆ ਹੋਇਆ ਉੱਥੇ ਤਾਂ, ਪੂਰੀ ਭਰਤ ਪਾਉਣੀ ਪੈਂਦੀ।
ਵੀ ਉੱਥੇ ਪਾਉਂਗੇ।
ਔਰ ਭਰਤ ਵੀ ਜ਼ਿਆਦਾ ਪਊਗੀ।
ਨਾਲੇ ਫਿਰ ਇਹ ਘਰ ਕੱਲਾ ਜਿਹਾ ਰਹਿੰਦਾ ਸਾਰਾ ਦਿਨ ਤੁਹਾਡੇ ਪਈ ਹੋਈ।
ਹੂੰ,
ਇੱਥੇ ਵੀ ਇਹਦੇ ਨਾਲ ਹੀ ਨੇ, ਸਮੇਂ ਤਾਂ ਮਗਰ ਆ ਗਏ।
ਨਾਲ ਹੀ ਸਮੁੰਦਰ ਹੀ ਆ।
ਤੇ ਇਹ ਆ ਗਿਆ ਜੀ ਆਪਣਾ ਸਾਹਮਣੇ ਵਾਹਣ ਤੇ ਇੱਕ ਉਧਰਲੀ ਸਾਈਡ ਹੈਗਾ ਨਾਲ ਗੁਰਮੀਤ ਮਾਸੀ ਦੀ ਕੋਠੀ ਦੇ ਨਾਲ ਇੱਧਰ ਇੱਕ ਸਾਹਮਣੇ ਵਾਲੀ ਸਾਈਡ ਹੈਗਾ।
ਨਹੀਂ,
ਅਸੀਂ ਰੋਜ਼ ਹੀ ਜਾਂਦੇ ਆ।
ਹਾਂ, ਪਹਿਲਾਂ ਮੈਂ ਉਧਰ ਹੀ ਆਈ ਸੀਗੀ।
ਦੱਸਿਆ ਸੀ ਮੈਂ ਇਹਨਾਂ ਨੂੰ, ਮੈਂ ਕਿਹਾ ਉਹ ਕਹਿੰਦੇ ਸੀਗੇ ਵੀ ਅੱਜ ਸਵੇਰੇ ਤਾਂ ਗਈ ਨਹੀਂ, ਮੈਂ 2 ਵਜੇ
ਆ ਦੋ ਦੋ
ਸਤਿ ਸ਼੍ਰੀ ਅਕਾਲ।
ਜਾਊਂਗੀ। ਦੇਖੀ।
ਸੈਫ ਨੂੰ ਵੀ ਮਿਲਣਾ
ਨਹੀਂ, ਆਪਾਂ ਕੁਰਸੀ ਤੇ ਸਾਰੀਆਂ ਬਹਿ ਜਾਂਗੇ।
ਤਿੱਤਰਾਂ ਦੀ ਮਾਰੀ ਕਹਿੰਦੇ, ਤਿੱਤਰਾਂ ਦੀ ਮਾਰੀ
ਲਾਹੌਰ ਆ ਜਾਓ, ਆ
ਇਹ ਲੈ।
ਘੁੱਗੀ ਰਾਮ ਨਾਮ ਜਪਦੀ ਹੈ ਨਾ।
ਜਾਓ,
ਬਸ ਕੋਈ ਨਾ, ਮੈਂ ਤਾਂ ਖੜੀ ਠੀਕ ਆ।
ਆ ਜਾਓ।
ਮੈਂ ਤਾਂ ਗੈਸ ਸਿਮ ਤੇ ਕਰਕੇ ਤੇਲ ਕੱਢ ਦੂੰ ਮੈਂ ਉਦੋਂ ਤੱਕ। ਉੱਤੋਂ ਕਰੇਲਿਆਂ ਦਾ ਪੰਗਾ ਲੈ ਰੱਖਿਆ ਅੱਜ।
ਕਰੇਲੇ ਤਾਂ ਬਹੁਤ ਦੁਖੀ ਕਰ।
ਸੱਚ ਦੀਦੀ, ਮੈਨੂੰ ਉਹ ਵਾਲਾ ਸੂਟ ਚਾਹੀਦਾ ਇੱਕ ਤਾਂ।
ਨਾ।
ਹਾਂ, ਮੈਂ ਤੈਨੂੰ ਸੂਟ ਹੈ ਫਿਰ ਮੈਂ ਕਿਹਾ ਉਹ ਤਾਂ ਕਹਿੰਦੀ ਚੁੰਨੀ ਲੈ ਕੇ ਆ ਜਾ, ਕੱਲੀ ਉਹਨੂੰ ਸੂਟ ਚਾਹੀਦੇ ਨੇ।
ਚਲ ਇੰਨੀ ਕੁ ਵੀਡੀਓ ਨਾ ਨਾ ਚਾਹੀਦੇ ਨੇਗੇ। ਸੁਖਵੀਰ ਪਤਾ ਨਹੀਂ ਕੀ ਕਰਨ ਲੱਗ ਗਏ ਹੁੰਦੀ ਸੀ ਅਸੀਂ ਸ਼ਾਰਟਸ ਵੀਡੀਓ ਬਣਾਉਂਦੇ ਸੀਗੇ। ਚੱਲ ਬਣਾ।
ਆ ਦੇਖੋ, ਸਾਡੇ ਮੰਮੀ ਨੇ ਆਟਾ ਮੈਂ ਗੁੰਨਿਆ ਹੀ ਸੀ, ਰੋਟੀ ਖਾਣ ਆ ਗਏ। ਮੰਮੀ ਨੇ ਚਾਰ ਰੋਟੀਆਂ ਲਾ ਕੇ ਦਿੱਤੀਆਂ ਨੇ ਉਹਨਾਂ ਨੂੰ। ਮੈਂ ਕਿਹਾ ਬਾਕੀ ਮੈਂ ਚਲਾ ਕੇ ਲਾਉਣੀ ਆ।
ਮੈਨੂੰ ਤਾਂ ਐਂ ਲੱਗਿਆ ਉਹ ਅਮਨੂ ਦੇ ਪੈਰ ਖੁੱਲੀ ਜੀ ਲੋਰ ਦੀ ਪੈਰ ਦੀ ਉਸੇ ਤੇ ਮੈਂ ਕਿਹਾ ਕਿਤੇ ਅਮਨੂ ਹੈ।
ਮੈਂ ਆਪਦੀਆਂ ਦੋ ਹੋਰ ਬਣੀ ਦੀਆਂ ਸੀ, ਮੈਂ ਚੱਲ ਮੈਂ ਆ ਕੇ ਬਣਾਉਂਗੀ।
ਉਹ ਪਤਾ ਨਹੀਂ ਕਿੱਥੇ ਨੇ।
ਖੇਡਣ ਗਏ ਹੋਏ ਨੇ।
ਪਹਿਲਾਂ ਤਾਂ ਮੈਂ ਮੁੜ ਗਈ, ਮੈਂ ਕਿਹਾ ਚੱਲ ਮੈਂ ਮਸਾਲਾ ਪਾ ਕੇ ਜਾਊਂ, ਫਿਰ ਮੈਂ ਕੁੰਡੀ ਦਾ ਖੋਲਦਾ ਖਬਰ ਕਿਹੜਾ ਖੜਾ ਹੋਊਗਾ, ਫਿਰ ਅਸੀਂ ਮੁੜ ਕੇ ਕੋਈ ਬੋੜੇ ਨਹੀਂ।
ਇੱਕ ਥੋੜਾ ਛੇਤੀ ਖੁੱਲਦਾ ਨਹੀਂ ਹਨਾ ਗੇਟ?
ਉਹ ਫਸ ਜੇ ਜਾਂਦੀ ਹੈ ਕੁੰਡੀ ਉਹਦੀ।
ਹਾਂ, ਇੱਕ ਵਾਰੀ ਮੈਂ ਵੀ ਟਰਾਈ ਕੀਤਾ ਸੀਗਾ, ਕਈ ਦਿਨ ਹੋ ਗਏ ਖੁੱਲਿਆ ਹੀ ਨਹੀਂ।
ਆਇਆ ਨਹੀਂ, ਉਹ ਮਾੜੀ ਜਿਹੀ ਬੰਦਾ ਚਲੇ ਜਾਂਦਾ, ਉਹ ਬਾਹਰੋਂ ਤਾਂ ਘੱਟ ਹੀ ਖੁੱਲਦਾ, ਅੰਦਰੋਂ ਨਹੀਂ ਖੁੱਲਦਾ।
ਮੇਰੇ ਤੋਂ ਵੀ ਨਹੀਂ ਖੁੱਲਿਆ।
ਉਹ ਤਾਂ ਔਖੀ ਹੋਈ ਹੋਈ।
ਉਹ ਇਹ ਵੜਦਾ ਨਹੀਂ।
ਕੁਛ
ਮੈਨੂੰ ਸਬਜ਼ੀ ਜਮੀ ਨਹੀਂ ਸਵਾਦ ਲੱਗਦੀ ਮਿਰਚਾਂ ਦੀ।
ਮੈਨੂੰ ਵੀ ਮਿਰਚਾਂ ਦੀ ਘੱਟ ਹੀ ਵਧੀਆ ਲੱਗਦੀ, ਬਸ ਇਕੱਲੇ ਆਲੂ ਆਲੂ ਖਾ ਲੂੰਗੀ ਕੱਢ ਕੇ। ਪਰ ਐਂ ਹੈਗਾ ਇਹ ਭੁੰਨ ਕੇ ਜੇ ਨਾ ਜਦੋਂ ਐਨ ਜਮਾਂ ਰੜ ਜੇ ਜਾਂਦੇ ਨੇ, ਫਿਰ ਜ਼ਿਆਦਾ ਸਵਾਦ ਲੱਗਦੀਆਂ ਨੇ ਮਿਰਚਾਂ ਇਹ। ਮਸਾਲਾ ਜਿਹਾ ਜ਼ਿਆਦਾ ਪਾ ਕੇ ਵਧੀਆ ਲੱਗਦੀਆਂ ਨੇ।
ਮੈਨੂੰ ਤਾਂ ਇਹ ਜਮੀ ਨਹੀਂ ਵਧੀਆ ਲੱਗਦੀ ਕਾਸੇ ਨਾਲ ਵੀ।
ਸ਼ਮੀਤ ਵੀ ਨਹੀਂ ਆਇਆ ਹੈਗਾ ਹਜੇ ਤੱਕ।
ਟੋਕਾ ਕਰਨ ਵਾਲਾ ਪਿਆ ਗਾ, ਆਪਾਂ ਨੇ ਆਪਦਾ ਕੰਮ ਨਿਬੇੜਤਾ, ਉਹਦਾ ਉਹਦਾ ਰਹਿ ਗਿਆ, ਆਪੇ ਹੀ ਕਰ ਲੂ ਆ ਕੇ। ਜਿਵੇਂ ਬਰੀਕ ਜਿਹੀਆਂ ਕੱਟ ਲੈਨੇ ਤਾਂ।
ਜਮਾਂ ਬਰੀਕ ਕੱਟੀ ਮੰਮੀ, ਫਿਰ ਵਧੀਆ ਬਣੂਗੀ ਇਹ।
ਤੇ ਡੈਡੀ ਦੇ ਉੱਪਰ ਜਾਊਗਾ ਤਾਂ
ਡੈਡੀ ਹੋਰੀ ਉੱਥੇ ਕਹਿੰਦੇ ਸੀ ਨਾਲੇ ਜਾਣ ਨੂੰ, ਰਤਨ ਚਾਚੂ ਦੇ ਸਹੁਰੇ।
ਕਿੱਥੇ? ਪਤਾ ਨਹੀਂ,
ਕਿਹਾ ਤਾਂ ਹੈਗਾ ਸੀ ਡੈਡੀ ਨੇ ਵੀ ਜੇ ਉੱਧਰ ਬਾਗੇ ਵੀ ਇੱਧਰੋਂ ਵੱਢ ਕੇ ਫਿਰ ਉੱਥੇ ਜਾਣਾ ਗਾ ਚੀਮੇ। ਆਂਟੀ ਹੋਰੀ ਉੱਧਰ ਵਗ ਗਏ।
ਮਤਲਬ ਹੈ ਹੀ ਨੇ,
ਹੈਗੀਆਂ ਨੇ ਹਜੇ, ਮੈਨੂੰ ਲੱਗਦਾ ਗਈਆਂ ਨਹੀਂ।
ਹੈਗੀ ਨੇ, ਅੰਦਰ ਹੀ ਨੇ। ਤੇ ਮਾਸੀ ਕਾ ਗੇਟ ਤੇ ਵੀ ਸਾਹਮਣੇ ਹੋ ਗਿਆ ਰਾਜਵਿੰਦਰ ਕਾ।
ਹੂੰ।
ਆਪਾਂ ਨੂੰ ਉਰੇ ਬੈਠੇ ਨੂੰ ਦੀਂਦਾ ਗਾ ਉਹਨਾਂ ਦਾ ਅੰਦਰੋਂ ਕੰਮ ਵੀ ਹੈਗੀਆਂ ਨੇ ਕਿ ਨਹੀਂ।
ਇੱਕ ਇਹਨਾਂ ਬੁਟੀਕ ਵਾਲਾ ਕਮਰਾ ਵੀ ਸਾਹਮਣੇ ਆ ਗਿਆ, ਪਤਾ ਲੱਗ ਜਾਂਦਾ ਗਾ ਵੀ ਜੇ ਤਾਂ ਉਹ ਖੁੱਲ੍ਹਾ ਹੁੰਦਾ ਗਾ ਫਿਰ ਤਾਂ ਅੰਦਰ ਹੀ ਹੁੰਦੇ ਨੇ, ਜੇ ਬੰਦ ਹੁੰਦਾ ਗਾ, ਜਿੰਦਾ ਲੱਗਿਆ ਹੁੰਦਾ, ਫਿਰ ਗਏ ਹੁੰਦੇ ਨੇ।
ਹੂੰ। ਬਈ ਅੱਜ ਤਾਂ ਨੀਂਦ ਮੈਨੂੰ ਇੰਨੀ ਆਈ ਸੱਚੀ, ਪਤਾ ਨਹੀਂ ਤਾਂ ਗੋਲੀ ਨਾਲ ਉਹ ਹੋ ਗਿਆ ਮੈਨੂੰ। ਅੱਜ ਮੇਰੇ ਸਰੀਰ 'ਚ ਜਮੀ ਉਹ ਹੋਇਆ ਪਿਆ ਸੀ, ਜਿਵੇਂ ਬੁਖਾਰ ਵਾਲਾ ਹੀ ਚੜਿਆ ਹੁੰਦਾ ਮੈਨੂੰ।
ਮੈਂ ਤਾਂ ਪਹਿਲਾਂ ਸੌਂ ਗਈ, ਫਿਰ ਤੁਸੀਂ ਨੇ ਫੋਨ ਕਰਤਾ ਉੱਧਰ ਮਾਸੀ ਕੇ ਬੈਠੇ ਸੀ ਜਦੋਂ। ਮੈਂ ਕਿਹਾ ਚੱਲ ਫਿਰ ਉੱਠ ਕੇ ਮੈਂ ਵਗ ਗਈ, ਫਿਰ ਮੇਰੀ ਨੀਂਦ ਖਰਾਬ ਹੋ ਗਈ। ਫਿਰ ਆ ਕੇ
ਉਹ ਰਾਜਵੀਰ ਦੀ ਮਾਸੀ ਕਹਿੰਦੀ ਮੈਂ ਸੂਟ ਦੇਖਣਾ ਗਾ, ਕਹਿੰਦੀ ਉਦੋਂ ਨਹੀਂ ਦਿਖਾ ਕੇ ਗਈ। ਮੈਂ ਕਿਹਾ ਊਈਂ ਘੋਲ ਹੋ ਜਾਂਦੀ ਵਾਰ ਤੇ ਵਾਰ ਨਹੀਂ ਆਪਾਂ ਤੇ ਜਾਇਆ ਜਾਂਦਾ ਹੈਗਾ ਇੰਨਾ।
ਠੀਕ ਆ, ਫਿਰ ਉਦੋਂ ਬਾਅਦ ਡੈਡੀ ਆ ਗਏ, ਫਿਰ ਸੌਣ ਲੱਗੀ। ਫਿਰ ਪਤਾ ਨਹੀਂ ਕਿਹਦਾ ਫੋਨ ਆ ਗਿਆ ਸੀ, ਆਈਂ ਨੀਂਦ ਖਰਾਬ ਹੋ ਗਈ। ਫਿਰ ਉੱਠੀ ਮੈਂ ਉਹ ਜਦੋਂ ਸੁਮੀਤ ਉੱਠਿਆ ਗਾ।
ਜਦੋਂ ਤੇਰੀ ਭੂਆ ਦਾ ਫੋਨ ਆਇਆ ਪਤਾ ਤਾਂ ਮੈਨੂੰ ਲੱਗ ਗਿਆ ਸੀ, ਮੈਂ ਅੱਖਾਂ ਖੋਲ ਕੇ ਦੇਖਿਆ ਸੀ, ਮੈਂ ਫੋਨ ਆਏ, ਮੈਂ ਕਿਹਾ ਹੁਣ ਫੇਰ ਹੀ ਚੱਕੂੰਗੀ।
ਅੱਛਾ। ਫਿਰ ਮੈਂ ਜਦੋਂ ਸੁਮੀਤ ਉੱਠਿਆ ਫਿਰ ਮੈਂ ਉੱਠ ਖੜੀ। ਫਿਰ
ਤੇ ਭੂਆ ਕਹਿੰਦੀ ਮੈਂ ਫੋਨ ਕਰ, ਮੈਂ ਕਿਹਾ ਮੈਂ ਸੁੱਤੀ ਪਈ ਤੀ, ਮੈਂ ਫੋਨ ਤਾਂ ਮੈਂ ਦੇਖ ਲਿਆ ਤੀ ਸੁੱਤੀ ਪਈ ਤੀ। ਮੈਂ ਕਿਹਾ ਮੈਨੂੰ ਐਂ ਹੋ ਗਿਆ ਵੀ ਚੱਲ ਹੁਣ ਤਾਂ ਮੈਂ ਫੇਰ ਉੱਠ ਕੇ ਫੇਰ ਗੱਲ ਕਰਦੀ ਹਾਂ। ਹੁਣੀ ਉੱਠੀ ਤੀ, ਸੰਨੀ ਸੁੰਨੀ ਪਾ ਕੇ ਮੈਂ ਫੇਰ ਲਾਇਆ ਤੀ ਮੈਂ ਫੋਨ।
ਫਿਰ ਜਦੋਂ ਸੁਮੀਤ ਫਿਰ ਸੌਂ ਗਏ ਅਸੀਂ ਦੋਹੇ ਜਾਣੇ, ਮੈਂ ਤੇ ਸੁਮੀਤ। ਫਿਰ ਹੁਣ ਜਦੋਂ ਫਿਰ ਸੁਮੀਤ ਨੇ ਦੇਖਿਆ, ਕਹਿੰਦਾ 4:30 ਹੋ ਗਏ, ਉਹ ਵੀ ਉੱਠ ਖੜ, ਫਿਰ ਉੱਠਿਆ।
ਹੋਰ ਰਾਤ ਪਤਾ ਨਹੀਂ ਕਿਉਂ ਇੰਨੀ ਨੀਂਦ ਚੜੀ ਮੈਨੂੰ ਵੀ।
ਘਰੇ ਰਹਿ ਕੇ ਤਾਂ ਟਾਈਮ ਪਾਸ ਜਿਹਾ ਵੀ ਨਹੀਂ ਹੁੰਦਾ ਹੈਗਾ, ਕੋਰੀ ਵਾਲੇ ਹੋ ਜਾਂਦੇ ਆ। ਸਾਰਾ ਦਿਨ ਪਈ ਰਹਿਣਾ, ਤੜਕੇ ਕੰਮ ਨਿਬੜ ਜਾਂਦੇ ਨੇਗੇ, ਸਾਰਾ ਦਿਨ ਕੋਈ ਕੰਮ ਨਹੀਂ ਧੰਦਾ ਨਹੀਂ ਹੈਗਾ, ਵਿਹਲੇ।
ਸਾਰਾ ਦਿਨ ਵਿਹਲੇ। ਨਹੀਂ ਉਹ ਸੂਟ ਅੱਜ ਨਿਕਲ ਜਾਂਦਾ, ਕੱਲੇ ਮੋਤੀਆਂ ਕਣੀ ਕੰਮ ਖੜ ਗਿਆ ਹੁਣ।
ਅੱਜ ਉਹ ਭਾਈ ਹੈ ਨਹੀਂ ਸੀਗਾ, ਭਾਈ ਕਹਿੰਦਾ ਉਹਦੇ ਨਾਲ ਦੇ ਮੰਗਵਾਏ ਹੋਏ ਨੇਗੇ, ਅਸੀਂ ਪੁੱਛਿਆ ਸੀਗਾ। ਉਹ ਕਹਿੰਦੇ ਜਾਂ ਤਾਂ ਫਿੱਕੇ ਰੰਗ ਸੀਗੇ ਸਾਰੇ, ਉਹਦੇ ਨਾਲ ਦਾ ਰੰਗ ਨਹੀਂ ਮਿਲਿਆ ਹੈਗਾ ਦੁਬਾਰਾ।
ਕੱਲ੍ਹ ਨੂੰ ਲਿਆਵਾਂਗੇ
ਹੂੰ।
ਸਵੇਰੇ ਸੁਨੇਹਾ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣ ਬਲੌਗ ਕਿੱਦਾਂ ਦਾ ਲੱਗਿਆ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।